26/9/2025 ਕਟਾਈ ਹੋ ਰਹੀ ਕੰਬਾਈਨ ਤੇ, ਤੇ ਉਹ ਦੇਖ ਲਓ, ਨਾ ਤਾਂ ਅੱਗੇ ਘੱਟਾ ਉੱਡਦਾ, ਨਾ ਪਿੱਛੇ ਹਲਦੀ ਰੋਗ, ਦੂਜਾ ਵੀ ਨਹੀਂ ਉੱਡਦਾ ਸੱਚ ਪੁੱਛੋ ਤਾਂ। ਤੇ ਇਹ ਦੂਰੋਂ ਦੂਰੋਂ ਲੋਕ ਆਏ ਆ, ਇਹਨਾਂ ਦੀਆਂ ਜੋ ਵੀ ਮੁੰਜਰਾਂ, ਉਹ ਤੁਹਾਨੂੰ ਸਾਰਾ ਕੁਛ ਵਿਖਾਇਆ ਆ, ਸਾਰਾ ਕੁਛ ਹੀ। ਸਿੰਗਲ ਮੁੰਜਰ ਏ, ਕਿਤੇ ਵੀ ਦਾਗ ਹੀ ਨਹੀਂ, ਦਾਣੇ ਦੀ ਕੁਆਲਿਟੀ ਸਭ ਕੁਝ ਓਕੇ। ਤੇ ਵੀਡੀਓ ਵਾਲਾ ਆਇਆ ਨਹੀਂ ਗਾ, ਹੁਣ ਸਾਨੂੰ ਆਪ ਹੀ ਇਹ ਵੀ ਖੇਚਲ ਕਰਨੀ ਪੈਣੀ ਹੈ। ਮੈਂ ਤੁਹਾਨੂੰ ਗੱਲ ਕਰਾਉਣਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਭਾਜੀ?
ਵੀਰ ਜੀ, ਅਸੀਂ ਫਤਿਹਗੜ੍ਹ ਸਾਹਿਬ ਤੋਂ ਆਏ ਹਾਂ ਜੀ। ਪਿੰਡ ਸਾਡਾ ਜੀ ਚਨਾਸਲ ਖੁਰਦ।
ਕਿੰਨੇ ਜਣੇ?
ਅਸੀਂ ਜੀ ਪੰਜ ਜਣੇ ਆਏ ਹਾਂ ਜੀ।
ਤੇ ਆਪਦਾ ਮੋਬਾਈਲ ਨੰਬਰ ਬੋਲਿਓ।
98781 55088 ਜੀ।
ਝੋਨਾ ਤੁਹਾਨੂੰ ਕਿਵੇਂ ਦਾ ਲੱਗਿਆ?
ਸਾਨੂੰ ਝੋਨਾ ਬਹੁਤ ਵਧੀਆ ਲੱਗਿਆ ਜੀ।
ਵੀ ਜੋ ਮੈਂ ਕਿਹਾ ਉਹਦੇ ਨਾਲੋਂ ਕਿੰਨੇ ਦਾਣੇ ਵੱਧ ਨਿਕਲੇ ਮੁੰਜਰ 'ਚ?
ਨਾਲੋਂ ਜੀ ਤਕਰੀਬਨ 20 ਦਾਣੇ ਜੀ ਵੱਧ ਨਿਕਲੇ ਨੇ ਜੀ ਸਾਡੇ ਕੋਲ।
ਉਹ ਮੁੰਜਰ ਮੈਂ ਤੋੜ ਕੇ ਦਿੱਤੀ ਕਿ ਤੁਸੀਂ ਆਪੇ ਹੀ?
ਆਪੇ ਹੀ ਤੋੜੀ ਆਪਣੀ।
ਤੇ ਇਹਦੇ 'ਚ ਹਲਦੀ ਰੋਗ?
ਬਿਲਕੁਲ ਵੀ ਨਹੀਂ, ਕੋਈ ਪੱਤਾ ਲਪੇਟ ਨਹੀਂ, ਕੋਈ ਹੋਰ ਸੁੰਡੀ ਨਹੀਂ ਜੀ। ਆਹ ਨਾੜ ਪਿਆ ਇਹਦਾ ਜੀ ਬਿਲਕੁਲ ਹਰਾ।
ਠੀਕ ਹੈ ਜੀ।
ਜਮਾਂ ਜੀ।
ਉਹ ਤੁਸੀਂ ਵੀ ਭਾਜੀ ਆਪਦਾ ਨੰਬਰ ਦੱਸਿਓ ਮਾੜਾ ਜਿਹਾ।
ਭਾਜੀ, ਮੇਰਾ ਨੰਬਰ ਹੈਗਾ 98158 33634।
ਅਗਰ ਤੁਹਾਨੂੰ ਝੋਨਾ ਪਸੰਦ ਨਾ ਲੱਗੇ, ਬੀਜ ਦੇ ਲਾਇਕ ਨਾ ਹੋਵੇ, ਮੈਂ ਤੁਹਾਡਾ ਨੰਬਰ ਗਰੁੱਪ 'ਚ ਪਾ ਦੇਣਾ, ਗਰੁੱਪ 'ਚ ਸਿੱਧਾ ਠੋਕ ਕੇ ਕਹਿ ਦੇਣਾ ਵੀ ਬੀਜ ਨਾ ਖਰੀਦਿਓ। ਠੀਕ ਹੈ ਕਿ ਨਹੀਂ?
ਦੇਖ ਰਹੇ ਜੀ।
ਠੀਕ। ਕੋਈ ਬਿਮਾਰੀ, ਕੋਈ ਕਿਸੇ ਕਿਸਮ ਦੀ ਕੁਛ, ਠੀਕ ਹੈ ਕਿ ਨਹੀਂ? ਜਿਹੜਾ ਇਹਦਾ ਝਾੜ ਹੈ ਜਾਂ ਥੋੜ੍ਹੀ ਜਿਹੀ ਫੋਕ ਆਈ, ਉਹ ਝਾਂਬੇ ਦੀ ਆ ਗਈ।
ਚਲੋ ਮਾੜਾ ਮੋਟਾ ਹਵਾ ਦਾ।
ਉਹ ਕੁਦਰਤ ਨੇ ਸਾਥ ਨਹੀਂ ਦਿੱਤਾ, ਜਾਂ ਸੋਚੋ ਵੀ ਇਹਨੂੰ ਹਲਦੀ ਰੋਗ ਨਹੀਂ, ਤੇ ਕੁਦਰਤ ਨੇ ਸਾਥ ਬਹੁਤ ਜ਼ਿਆਦਾ ਦੇ ਦਿੱਤਾ। ਜੇ ਇਸ ਵੱਲੇ ਵੀ ਸੋਚੀਏ ਵੀ ਇਹਨੂੰ ਹਲਦੀ ਰੋਗ ਨਹੀਂ ਹੈਗਾ, ਤੇ ਮੈਂ ਸੋਚਿਆ ਵੀ ਕੁਦਰਤ ਵੱਟ ਦੇ ਨਾਲ ਵੱਟ ਏ।
ਹਾਂਜੀ, ਹਾਂ।
ਉਹਨੂੰ ਹਲਦੀ ਰੋਗ ਹੈਗਾ ਤੇ ਇਹਨੂੰ ਮੁੰਜਰ ਦੇ ਨਾਲ ਮੁੰਜਰ ਵੀ ਜੁੜੀ ਨਹੀਂ ਹੈਗਾ। ਫੇਰ ਵੀ ਹੋਰ ਖੇਚਲ ਕਰੋ ਥੋੜ੍ਹੀ ਜਿਹੀ, ਜੇ ਵੇਖ ਸਕਦੇ ਜੇ। ਠੀਕ ਹੈ ਕਿ ਨਹੀਂ?
ਹਾਂਜੀ, ਹਾਂਜੀ, ਹਾਂ, ਠੀਕ। ਦੇਖ ਕੇ ਆਏ ਹਾਂ।
ਕਿੰਨੇ ਵਜੇ ਤੁਰੇ ਤੁਸੀਂ ਤੜਕੇ?
ਅਸੀਂ ਸਵੇਰੇ 5 ਵਜੇ ਜੀ।
ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਫੋਨ ਨੰਬਰ ਜੀ?
9478344281।
ਕਿੱਥੋਂ ਆਏ ਤੁਸੀਂ?
ਰਾਮਪੁਰਾ ਸਿਧਾਣਾ ਫੂਲ ਹੈ ਜੀ।
ਬੱਲੇ ਬੱਲੇ, ਐਡੀ ਦੂਰੋਂ, ਵਾਹਿਗੁਰੂ।
ਹਾਂ, ਉੱਥੋਂ।
ਅੱਛਾ, ਤੁਹਾਡਾ ਠੀਕ, ਠੀਕ। ਤੁਹਾਨੂੰ ਝੋਨਾ ਕਿਵੇਂ ਲੱਗਾ?
ਉਹ ਠੀਕ ਦੇਖੀ ਜਾਂਦੇ ਆ ਤਾਂ ਹੀ।
ਠੀਕ ਲੱਗੇ। ਆਹ ਬੱਲੀ ਵੱਡੀ ਆ।
ਇਹ ਦਾਣੇ ਤੁਸੀਂ ਗਿਣੇ?
ਨਹੀਂ, ਦਾਣੇ ਨਹੀਂ ਅਜੇ ਗਿਣੇ।
ਅੱਛਾ, ਅੱਛਾ। ਇਹ ਨਾ ਪਾਸੇ ਕੋਈ ਭਾਵੇਂ ਦਾਣੇ ਗਿਣ ਲਓ, ਇਹਨਾਂ ਨੇ ਆਪ ਗਿਣੇ ਆ। ਤੇ ਮੈਂ ਤੁਹਾਨੂੰ ਜ਼ਿੰਦਗੀ 'ਚ ਪਹਿਲੀ ਵਾਰੀ ਮਿਲਿਆ, ਤੁਸੀਂ ਵੀ ਮੈਨੂੰ ਪਹਿਲੀ ਵਾਰੀ ਮਿਲੇ, ਮੈਂ ਕੋਈ ਸਮਝ ਆਇਆ ਨਹੀਂ।
ਅਸੀਂ ਤਾਂ ਆਏ ਪਹਿਲੀ ਵਾਰੀ ਆਏ ਐਡੀ ਦੂਰੋਂ, ਤੁਸੀਂ ਐਂ ਮੰਨੋ ਵੀ ਸਿਧਾਣਾ ਤੋਂ।
ਤੁਹਾਡਾ ਫੋਨ
ਠੀਕ, ਠੀਕ।
ਸਿਰਫ ਵੀਡੀਓ ਦੇਖ ਕੇ ਆਏ ਅਸੀਂ, ਆਖਿਆ ਦੇਖ
ਮੈਂ ਤਾਂ ਨਾ ਲੋਕ ਗਵਾਹੀ ਦੇਣਗੇ, ਤੁਹਾਨੂੰ ਫੋਨ ਆਪੇ ਆਉਣਗੇ ਪਬਲਿਕ ਦੇ ਵੀ ਭਾਈ ਤੁਸੀਂ ਸੱਚਾਈ ਦੱਸੋ, ਕਿਉਂਕਿ ਇਹਨੇ ਫੇਸਬੁੱਕ ਤੇ ਜਾਂ ਇਹ ਹੁਣੇ ਨਾਮਕਰਨ ਕਰ ਦੇਣਾ ਉਹਦੀ ਟਰਾਲੀ ਭਰੇ ਤੋਂ ਬਾਅਦ।
ਨਹੀਂ ਸਾਨੂੰ ਪਤਾ ਕਿਹੜਾ ਜੀ। ਨਹੀਂ, ਨਹੀਂ, ਇਹਦਾ ਨਾਂ ਨੂੰ ਮੈਂ ਕਿਹਾ ਬੀਜ ਦਾ।
ਭਾਜੀ, ਜਿਹੜੀ ਚੀਜ਼ ਆਪਾਂ ਆਪ ਤਿਆਰ ਕੀਤੀ, ਅਸੀਂ ਆਪ ਨਾਂ ਰੱਖਾਂਗੇ। ਨਹੀਂ ਸਮਝੇ? ਇਹਦਾ ਨਾਂ, ਰੇਟ ਸਭ ਕੁਝ ਹੁਣੇ ਫਾਈਨਲ ਕਰ ਦੇਣਾ। ਜੇ ਕਿਸੇ ਵੀਰ ਭਾਜੀ ਨੇ ਲੈਣਾ ਆ ਤੇ ਉਹ ਲੈ ਲੇ, ਜਿਹਦੀ ਮਨ ਦੀ ਇੱਛਾ ਨਹੀਂ ਹੈ ਉਹ ਨਾ ਲਵੇ। ਠੀਕ ਹੈ ਕਿ ਨਹੀਂ? ਸੱਚਾਈ ਗੱਲ ਹੈ। ਤੇ ਗਰੰਟੀ ਇਹ ਵੀ ਗਰੰਟੀ ਕਰਮਾਂ ਦਾ ਝਾੜ ਹੈ।
ਤੇ ਸਮਾਂ ਲੱਗ ਜੇ ਤੇ ਡੀਪੂ ਵਾਲੀ ਵੀ ਕਣਕ 70 ਮਣ ਝੜ ਜਾਂਦੀ ਏ, ਨਾ ਲੱਗੇ ਤੇ 303 ਵੀ 46 ਮਣ ਰਹਿ ਜਾਂਦੀ ਏ।
ਝੜ ਜਾਂਦੀ।
ਠੀਕ ਨਾ, ਉਹ ਸਮਾਂ ਆ। ਮਿਹਰਬਾਨੀ ਭਾਜੀ।